ਸੋ ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਜਾਣਾ ਜੰਡਸਰ ਸਾਹਿਬ, ਕਿਉਂਕਿ ਜਿਹੜੇ ਚਾਚੂ ਨੇਗੇ ਉਹਨਾਂ ਦੇ ਬੇਬੀ ਹੋਇਆਗਾ, ਉਹਨੂੰ ਮੱਥਾ ਟਿਕਾ ਕੇ ਲੈ ਕੇ ਆਉਣਾ ਸੀ ਜੰਡਸਰ ਸਾਹਿਬ। ਤੇ ਫਿਰ ਅਸੀਂ ਆਵਾਂਗੇ ਡੇਰੇ ਤੇ ਉਸ ਤੋਂ ਬਾਅਦ ਪਿੰਡ ਵਾਲੇ ਗੁਰਦੁਆਰੇ ਮੱਥਾ ਟੇਕ ਕੇ ਵਾਪਸ ਘਰੇ ਆ ਜਾਂਗੇ। ਵਲੌਗ ਨੂੰ ਪੂਰਾ ਐਂਡ ਤੱਕ ਦੇਖਿਓ। ਚਲੋ ਹੁਣ ਆਪਾਂ ਚੱਲਦੇ ਹਾਂ ਸ਼੍ਰੀ ਜੰਡਸਰ ਸਾਹਿਬ ਵੱਲ ਨੂੰ।
ਸੋ ਹਾਂਜੀ ਮਿੱਤਰੋ, ਹੁਣ ਅਸੀਂ ਤੁਰ ਪਏ ਹਾਂ ਸ਼੍ਰੀ ਜੰਡਸਰ ਸਾਹਿਬ ਵੱਲ ਨੂੰ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਡੇ ਪਿੰਡ ਦਾ। ਬਾਅਦ 'ਚ ਅਸੀਂ ਇਹ ਗੁਰਦੁਆਰਾ ਸਾਹਿਬ ਵੀ ਆਵਾਂਗੇ, ਤੁਹਾਨੂੰ ਅਸੀਂ ਦਿਖਾਵਾਂਗੇ ਉਹ ਵੀ, ਠੀਕ ਆ ਜੀ। ਫਿਲਹਾਲ ਅਸੀਂ ਜਾ ਰਹੇ ਹਾਂ ਸ਼੍ਰੀ ਜੰਡਸਰ ਸਾਹਿਬ ਵੱਲ ਨੂੰ, ਠੀਕ ਆ ਜੀ। ਅਤੇ ਦੇਖ ਸਕਦੇ ਹੋ ਤੁਸੀਂ, ਅਸੀਂ ਆ ਚੁੱਕੇ ਹਾਂ ਮੇਨ ਰੋਡ ਦੇ ਉੱਪਰ। ਤੁਸੀਂ ਦੇਖ ਸਕਦੇ ਹੋ ਆ ਸਾਈਡ 'ਤੇ ਅੰਕਲ ਜੀ ਵੀ ਜਾ ਰਹੇ ਨੇ ਸਾਈਕਲ ਦੇ ਉੱਤੇ, ਠੀਕ ਆ। ਆਹ ਦੋ ਕੋਠੀਆਂ ਨੇ ਸਾਈਡ ਦੇ ਉੱਤੇ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ, ਕੋਠੀਆਂ ਨੇਗੀਆਂ ਅਤੇ ਇਹਨਾਂ ਨੇ ਸਬਜ਼ੀ ਲਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਬਹੁਤ ਸੋਹਣੀਆਂ ਕੋਠੀਆਂ ਨੇ ਇਹਨਾਂ ਦੀਆਂ ਅਤੇ ਇੱਥੇ ਵੀ ਕੁਛ ਬੀਜਿਆ ਹੋਇਆ ਇਹਨਾਂ ਦਾ, ਉਹ ਮੈਨੂੰ ਪਤਾ ਨਹੀਂ। ਅਤੇ ਫਿਲਹਾਲ ਆਪਾਂ ਚੱਲਦੇ ਹਾਂ ਅੱਗੇ, ਚਲੋ ਜੀ। ਅਤੇ ਆਹ ਥਾਰ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਮੋਡੀਫਾਈਡ ਥਾਰ ਆ, ਠੀਕ ਆ, ਦੇਖ ਸਕਦੇ ਹੋ ਤੁਸੀਂ। ਅਤੇ ਹੁਣ ਆਪਾਂ ਜਾ ਰਹੇ ਹਾਂ ਜੰਡਸਰ ਸਾਹਿਬ ਵੱਲ ਨੂੰ। ਫਿਲਹਾਲ ਆਪਾਂ ਜਾਵਾਂਗੇ ਟਿੱਬੇ ਅਤੇ ਉਹ ਤੋਂ ਬਾਅਦ ਠੋਲੀ ਵੱਲ। ਸੋ ਤੁਸੀਂ ਦੇਖ ਸਕਦੇ ਹੋ ਟਿੱਬੇ ਅਸੀਂ ਪਹੁੰਚ ਚੁੱਕੇ ਹਾਂ। ਟਿੱਬੇ ਵੈਸੇ ਟੂਰਨਾਮੈਂਟ ਚੱਲ ਰਿਹਾ ਸੀਗਾ ਗਰਾਊਂਡ ਦੇ ਵਿੱਚ, ਤੁਹਾਨੂੰ ਅਸੀਂ ਆਉਂਦੇ ਹੋਏ ਦਿਖਾਵਾਂਗੇ ਉਹ ਟੂਰਨਾਮੈਂਟ ਵੀ ਕਿਹੜਾ ਟੂਰਨਾਮੈਂਟ ਆ ਉਹ। ਆਪਾਂ ਜਾ ਰਹੇ ਹਾਂ ਫਿਲਹਾਲ ਆਹ ਸੜਕ ਤੋਂ ਆਪਾਂ ਜਾਣਾ, ਇਹ ਸਿੱਧੀ ਸੜਕ ਆ ਜਿਹੜੀ ਜਾਂਦੀ ਹੈ ਠੋਲੀਵਾਲ ਵੱਲ ਨੂੰ। ਤੁਸੀਂ ਬੋਰਡ ਦੇ ਉੱਤੇ ਲਿਖਿਆ ਹੋਇਆ ਵੀ ਪੜ੍ਹ ਲਿਆ। ਸੋ ਚਲੋ ਚੱਲਦੇ ਹਾਂ ਹੁਣ ਆਪਾਂ ਠੋਲੀਵਾਲ ਵੱਲ ਅਤੇ ਉੱਥੇ ਜਾ ਕੇ ਹੁਣ ਮੈਂ ਤੁਹਾਨੂੰ ਮਿਲਦਾ ਅਤੇ ਆਪਾਂ ਤੁਹਾਨੂੰ ਉੱਥੋਂ ਸ਼੍ਰੀ ਜੰਡਸਰ ਸਾਹਿਬ ਵੱਲ ਮਿਲਾਂਗੇ। ਸੋ ਹਾਂਜੀ, ਤੁਸੀਂ ਦੇਖ ਸਕਦੇ ਹੋ ਠੋਲੀਵਾਲ ਅਸੀਂ ਪਹੁੰਚ ਚੁੱਕੇ ਹਾਂ, ਠੀਕ ਆ ਜੀ। ਤੁਸੀਂ ਦੇਖ ਸਕਦੇ ਹੋ ਅਤੇ ਆਹ ਆਪਣਾ ਠੋਲੀ ਵਾਲਾ ਪਿੰਡ ਸਾਰਾ ਦਾ ਸਾਰਾ, ਠੀਕ ਆ। ਸਾਈਡ ਦੇਖ ਸਕਦੇ ਹੋ ਆਹ ਬੰਦੇ ਖੜ੍ਹੇ ਨੇ ਥੋੜ੍ਹੇ ਬਹੁਤੇ ਅਤੇ ਆਹ ਗੁਰਦੁਆਰਾ ਗਾ ਠੋਲੀ ਵਾਲ ਦਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਅਤੇ ਹੁਣ ਅਸੀਂ ਜਾ ਰਹੇ ਹਾਂ ਜੰਡਸਰ ਸਾਹਿਬ ਵੱਲ ਅਤੇ ਹੁਣ ਅਸੀਂ ਤੁਹਾਨੂੰ ਮਿਲਾਂਗੇ ਜਦੋਂ ਅਸੀਂ ਜੰਡਸਰ ਸਾਹਿਬ ਪਹੁੰਚ ਗਏ ਹੋਵਾਂਗੇ, ਠੀਕ ਆ ਜੀ। ਚਲੋ ਹੁਣ ਮੈਂ ਤੁਹਾਨੂੰ ਮਿਲਦਾ ਸ਼੍ਰੀ ਜੰਡਸਰ ਸਾਹਿਬ ਪਹੁੰਚ ਕੇ।
ਸੋ ਹਾਂਜੀ ਮਿੱਤਰੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੰਡਸਰ ਸਾਹਿਬ ਦੇ ਕੋਲ ਅਸੀਂ ਪਹੁੰਚ ਚੁੱਕੇ ਹਾਂ, ਠੀਕ ਆ ਜੀ। ਤੇ ਹੁਣ ਅਸੀਂ ਅੰਦਰ ਜਾਵਾਂਗੇ ਗੱਡੀ ਲੈ ਕੇ ਆਪਣੀ, ਠੀਕ ਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਦੇਖ ਸਕਦੇ ਹੋ ਜੰਡਸਰ ਸਾਹਿਬ ਤੁਸੀਂ, ਇਹ ਵੱਡੀ ਸਾਰੀ ਪਾਰਕਿੰਗ ਬਣੀ ਹੋਈ ਹੈ ਜੰਡਸਰ ਸਾਹਿਬ ਦੀ, ਤੁਸੀਂ ਦੇਖਿਆ ਹੋਊਗਾ। ਤੇ ਅਸੀਂ ਲੈ ਕੇ ਜਾ ਰਹੇ ਹਾਂ ਫਿਲਹਾਲ ਆਪਦੀ ਗੱਡੀ ਨੂੰ ਅੰਦਰ, ਤੇ ਤੁਹਾਨੂੰ ਅਸੀਂ ਅੰਦਰ ਵੀ ਦਿਖਾਵਾਂਗੇ ਵੀ ਅਸੀਂ ਮੱਥਾ ਕਿਵੇਂ ਟੇਕਦੇ ਹਾਂ। ਸੋ ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ, ਕਿਉਂਕਿ ਗੱਡੀ ਆਪਣੀ ਪਹੁੰਚ ਚੁੱਕੀ ਹੈ ਗੁਰਦੁਆਰਾ ਸਾਹਿਬ।
ਅੱਜ ਵੀ ਓਨਾ ਇਕੱਠ ਨਹੀਂ।
ਤੇ ਆਹ ਦੇਖ ਸਕਦੇ ਹੋ ਤੁਸੀਂ, ਇੱਥੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਤੇ ਆਪਾਂ ਜਾ ਰਹੇ ਹਾਂ ਅੰਦਰ ਦਰਬਾਰ ਸਾਹਿਬ ਦੇ ਮੱਥਾ ਟੇਕਣ ਦੇ ਲਈ, ਠੀਕ ਆ ਜੀ। ਦੇਖ ਸਕਦੇ ਹੋ ਸਾਹਮਣੇ ਦਰਬਾਰ ਸਾਹਿਬ ਆ। ਸੋ ਹਾਂਜੀ ਮਿੱਤਰੋ, ਦਰਬਾਰ ਸਾਹਿਬ ਤੋਂ ਬਾਹਰ ਅਸੀਂ ਆ ਚੁੱਕੇ ਹਾਂ ਤੇ ਆਹ ਜੰਡ ਆ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਛੇਵੇਂ ਪਾਤਸ਼ਾਹ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ, ਠੀਕ ਆ ਜੀ। ਇੱਥੇ ਪਹਿਲਾਂ ਕਿੱਲਾ ਸੀਗਾ ਤੇ ਆਹ ਆਪਣਾ ਨਿੱਕਾ ਜਿਹਾ ਬੇਬੀ ਆ, ਰੋਣ ਲੱਗ ਗਿਆ ਸੀਗਾ, ਇਹਨੂੰ ਚੁੱਪ ਕਰਾਇਆ ਆਪਾਂ, ਠੀਕ ਆ ਜੀ। ਸੋ ਇਹ ਹੈਗਾ ਆਪਣਾ ਦੂਜੇ ਦਰਬਾਰ ਸਾਹਿਬ ਜਿੱਥੇ ਸਹਿਜ ਪਾਠ ਹੁੰਦੇ ਨੇ। ਤੇ ਅੱਜ ਜੰਡਸਰ ਆਪਾਂ ਮੱਥਾ ਟੇਕ ਲਿਆ ਤੇ ਹੁਣ ਅਸੀਂ ਚੱਲੇ ਹਾਂ ਬਾਹਰ ਫੇਰ ਤੋਂ ਪਿੰਡ ਵੱਲ ਨੂੰ, ਤੇ ਤੁਹਾਨੂੰ ਅਸੀਂ ਹੁਣ ਜਾ ਕੇ ਮਿਲਦੇ ਹਾਂ, ਠੀਕ ਆ ਜੀ। ਬਾਹਰ ਅਸੀਂ ਆ ਚੁੱਕੇ ਹਾਂ ਜੰਡਸਰ ਸਾਹਿਬ ਤੋਂ, ਤੇ ਹੁਣ ਤੁਹਾਨੂੰ ਅਸੀਂ ਟਿੱਬੇ ਜਾ ਕੇ ਪਹੁੰਚ ਮਤਲਬ ਮਿਲਦੇ ਹਾਂ ਤੁਹਾਨੂੰ ਅਸੀਂ। ਸੋ ਵਲੌਗ ਦੇ ਵਿੱਚ ਐਂਡ ਤੱਕ ਬਣੇ ਰਹੋ। ਸੋ ਹਾਂਜੀ ਮਿੱਤਰੋ, ਟਿੱਬੇ ਅਸੀਂ ਪਹੁੰਚ ਚੁੱਕੇ ਹਾਂ, ਠੀਕ ਆ ਜੀ। ਆ ਦੇਖ ਲਓ ਤੁਸੀਂ ਆਸੇ-ਪਾਸੇ ਟਿੱਬਾ ਆ ਗਿਆ ਗਾ। ਤੇ ਇਹ ਤੋਂ ਬਾਅਦ ਅਸੀਂ ਜਾਵਾਂਗੇ ਡੇਰੇ, ਤੇ ਡੇਰੇ ਤੋਂ ਬਾਅਦ ਅਸੀਂ ਜਾਵਾਂਗੇ ਪਿੰਡ ਵਾਲੇ ਗੁਰਦੁਆਰਾ ਸਾਹਿਬ, ਠੀਕ ਆ ਜੀ, ਉੱਥੇ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਹੜੇ ਟੂਰਨਾਮੈਂਟ ਦੀ ਮੈਂ ਗੱਲ ਕਰ ਰਿਹਾ ਸੀਗਾ, ਇਹ ਉਹ ਟੂਰਨਾਮੈਂਟ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਫੁੱਟਬਾਲ ਦਾ ਟੂਰਨਾਮੈਂਟ ਲੱਗਿਆ ਹੋਇਆ ਇੱਥੇ, ਠੀਕ ਆ ਜੀ। ਸੋ ਹੁਣ ਚੱਲਦੇ ਹਾਂ ਆਪਾਂ ਡੇਰੇ, ਤੇ ਡੇਰੇ ਪਹੁੰਚ ਚੁੱਕੇ ਹਾਂ ਆਪਾਂ, ਬਾਹਰ ਆ ਗਏ ਹਾਂ। ਤੇ ਚਲੋ ਹੁਣ ਮੈਂ ਤੁਹਾਨੂੰ ਅੰਦਰ ਚੱਲ ਕੇ ਮਿਲਦਾ।
ਸੋ ਹਾਂਜੀ ਮਿੱਤਰੋ, ਡੇਰੇ ਦੇ ਅੰਦਰ ਅਸੀਂ ਪਹੁੰਚ ਚੁੱਕੇ ਹਾਂ। ਇਹ ਆਪਣਾ ਡੇਰਾ ਗਾ ਸਾਰਾ ਸਾਰਾ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਤੇ ਆਹ ਸਰੋਵਰ ਬਣਿਆ ਹੋਇਆ ਸਾਈਡ ਤੇ, ਆਹ ਆਪਣਾ ਡੇਰਾ ਸਾਰਾ ਦਾ ਸਾਰਾ, ਠੀਕ ਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਠੀਕ ਆ। ਅੰਦਰ ਆਪਾਂ ਆ ਚੁੱਕੇ ਹਾਂ, ਇੱਥੇ ਮੱਥਾ ਵਗੈਰਾ ਟੇਕਾਂਗੇ ਅਸੀਂ। ਮੱਥਾ ਵਗੈਰਾ ਟੇਕਣ ਤੋਂ ਬਾਅਦ ਅਸੀਂ ਜਾਵਾਂਗੇ ਪਿੰਡ ਦੇ ਗੁਰਦੁਆਰਾ ਸਾਹਿਬ, ਠੀਕ ਆ ਜੀ। ਆਹ ਆਪਣੇ ਇੱਥੇ ਬਾਬਾ ਜੀ ਬਹਿੰਦੇ ਹੁੰਦੇ ਨੇਗੇ ਡੇਰੇ। ਤੇ ਫਿਰ ਤੋਂ ਤੁਹਾਨੂੰ ਬੇਬੀ ਦਿਖਾ ਦਿੰਦੇ ਇੱਕ ਵਾਰ, ਠੀਕ ਆ ਜੀ। ਆਹ ਦੇਖ ਲਓ ਆਪਣਾ ਬੇਬੀ ਇਹ। ਤੇ ਹੁਣ ਅਸੀਂ ਚੱਲੇ ਹਾਂ ਵਾਪਸ ਘਰ ਨੂੰ, ਤੇ ਘਰ ਜਾਣ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ ਤੇ ਤੁਹਾਨੂੰ ਉੱਥੇ ਵੀ ਦਿਖਾਉਂਦੇ ਹਾਂ। ਚਲੋ ਚੱਲੀਏ, ਸਭ ਤੋਂ ਪਹਿਲਾਂ ਚਲੋ ਗੁਰ- ਗੁਰਦੁਆਰਾ ਸਾਹਿਬ ਹੀ ਜਾ ਆਉਂਦੇ ਹਾਂ, ਬਾਅਦ 'ਚ ਹੀ ਘਰੇ ਜਾਵਾਂਗੇ। ਚਲੋ ਚੱਲੀਏ।
ਸੋ ਹਾਂਜੀ ਮਿੱਤਰੋ, ਘਰੇ ਅਸੀਂ ਆ ਚੁੱਕੇ ਹਾਂ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਵਿੱਚ, ਓਨੇ ਟਾਈਮ ਲਈ ਸਤਿ ਸ਼੍ਰੀ ਅਕਾਲ। ਤੇ ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਇਹੋ ਜਿਹੀਆਂ ਹੋਰ ਨਵੀਆਂ ਨਵੀਆਂ ਵੀਡੀਓਜ਼ ਦੇਖਣ ਦੇ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਹੋਰ ਲੋਕਾਂ ਕੋਲ ਵੀ ਇਹ ਨਵੀਂ ਵੀਡੀਓ ਪਹੁੰਚ ਸਕੇ, ਤੇ ਕਮੈਂਟ ਕਰ ਦਿਓ ਵੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਮਿਲਦਾ ਨੈਕਸਟ ਵੀਡੀਓ ਵਿੱਚ, ਓਨੇ ਟਾਈਮ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।